ਅਸੀਂ ਕੰਮ ਕਰ ਰਹੇ ਸੀ ਆਪਣੀ ਦੁਕਾਨ ਤੇ ਸੀ, ਮੁੰਡੇ ਦਾ ਫੋਨ ਆਇਆ ਕਿ ਦੁਕਾਨ ਤੇ ਧੂੰਆਂ ਨਿਕਲ ਰਿਹਾ ਤੇ ਆਪਾਂ ਮੌਕੇ ਤੇ ਆ ਕੇ ਦੇਖਿਆ ਤੇ ਸਪਾਰਕਿੰਗ ਹੋ ਰਹੀ ਸੀ ਬਹੁਤ ਜ਼ਿਆਦਾ ਤੇ ਨਾਲ ਹੀ ਫਿਰ ਇਹਨਾਂ ਨੂੰ ਫੋਨ ਕੀਤਾ ਗਿਆ ਜੀ, ਬਾਊ ਜੀ ਉਹਨਾਂ ਨੂੰ। ਉਹ ਮੌਕੇ ਤੇ ਆ ਕੇ ਉਹਨਾਂ ਨੇ ਫਿਰ ਸ਼ਟਰ ਦਾ ਤਾਲਾ ਤੋੜਿਆ ਤੇ ਸ਼ਟਰ ਪੱਟਿਆ ਤੇ ਅੰਦਰ ਦੇਖਿਆ ਅੱਗ ਲੱਗੀ ਸੀ ਤੇ ਪਾਣੀ ਮਾਰ ਕੇ ਅੱਗ ਬੁਝਾਈ ਗਈ ਹੈ ਸਾਰੀ। ਤੇ ਉਸ ਤੋਂ ਬਾਅਦ ਆਪਾਂ ਸਾਰਾ ਸਮਾਨ ਇਹਨਾਂ ਦਾ ਸਮੇਟਿਆ ਹੈ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਇਹਨਾਂ ਦਾ।
ਪ੍ਰਸ਼ਾਸਨ ਮੌਕੇ ਤੇ ਆਇਆ ਸੀ ਜੀ?
ਪ੍ਰਸ਼ਾਸਨ ਮੌਕੇ ਤੇ ਨਹੀਂ ਕਹਿ ਸਕਦੇ ਆਪਾਂ, ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਆਇਆ ਸੀ ਪਰ ਉਹਨੂੰ।
ਰਾਘਵ ਜੀ, ਤੁਸੀਂ ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ?
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਪਰ ਉਹਨਾਂ ਦਾ ਬਹੁਤ ਲੇਟ ਆਏ, ਇਸ ਕਰਕੇ ਅਸੀਂ ਮੌਕੇ ਤੇ ਪਹੁੰਚ ਕੇ ਸਾਰਿਆਂ ਨੇ ਰਲ ਮਿਲ ਕੇ ਅੱਗ ਬੁਝਾਈ। ਸ਼ਹਿਰ ਦੇ ਐਮਸੀ ਸਾਹਿਬਾਨ, ਪ੍ਰਧਾਨ ਜੀ ਸਾਰੇ ਮੌਕੇ ਤੇ ਆ ਕੇ ਉਹਨਾਂ ਨੇ ਮੌਕਾ ਸੰਭਾਲਿਆ। ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦੇ ਕੇ ਇਹਨਾਂ ਦੀ ਦੁਕਾਨ ਦਾ ਸਮਾਨ ਕਢਾਇਆ ਬਾਹਰ।
ਪੁਰਾਣਾ ਤਲਵਾੜਾ ਵਿਖੇ ਬਹੁਤ ਹੀ ਇੱਕ ਜਿਹੜਾ ਆ ਦੁਖਦਾਇਕ ਇਨਸੀਡੈਂਟ ਹੋਇਆ, ਜਿਹਦੇ ਵਿੱਚ ਸਾਡੇ ਆਪਣੇ ਇਲੈਕਟ੍ਰੋਨਿਕ ਦੀ ਸ਼ਾਪ ਹੈ ਇਹਨਾਂ ਦੀ, ਰਿਪੇਅਰਿੰਗ ਦੀ ਵੀ ਸਾਰੀ, ਤੇ ਅੱਜ ਅੱਗ ਲੱਗੀ ਹੈ ਤੇ ਅਸੀਂ ਉੱਥੇ ਪਹੁੰਚੇ। ਮੈਂ ਲੰਘ ਰਿਹਾ ਸੀ ਇੱਥੋਂ, ਤਾਂ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉੱਥੇ ਦੇਖਿਆ ਕਿ ਬਹੁਤ ਜ਼ਿਆਦਾ ਜਿਹੜਾ ਆ ਦਰਦਨਾਕ ਹਾਲਾਤ ਸੀਗੇ। ਮੈਂ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ, ਆਪਾਂ ਕਾਲ ਕੀਤੀ, ਉਹ ਥੋੜੇ ਲੇਟ ਪਹੁੰਚੇ ਤੇ ਉਨੀ ਦੇਰ ਨੂੰ ਜਿਹੜਾ ਆ ਨੁਕਸਾਨ ਹੋ ਚੁੱਕਾ ਸੀਗਾ। ਲਗਭਗ ਜਿੱਦਾਂ ਦੱਸ ਰਹੇ ਭਾਈ, 8-10 ਲੱਖ ਦਾ ਇਹਨਾਂ ਦਾ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਲੇਟ ਪਹੁੰਚਣ ਦਾ ਕਾਰਨ ਕੀ ਰਿਹਾ ਹੋਵੇਗਾ ਵਿਕਰਾਂਤ ਜੀ?
ਬੀਬੀਐਮਬੀ ਪ੍ਰਸ਼ਾਸਨ ਇਹੀ ਗੱਲ ਬੋਲਦਾ ਹੈ ਜੀ ਕਿ ਸਾਡੇ ਕਾਗਜ਼ ਜਿਹੜੇ ਆ, ਆਰਸੀ ਵਗੈਰਾ, ਇੰਸ਼ੋਰੈਂਸ ਵਗੈਰਾ ਜਿਹੜੇ ਓਵਰਡਿਊ ਹੋ ਚੁੱਕੇ, ਇਸ ਕਰਕੇ ਜਿਹੜਾ ਆ ਉਹ ਭੇਜਣ ਤੋਂ ਜਿਹੜਾ ਗੁਰੇਜ਼ ਕਰਦੇ ਹੈਗੇ ਆ।
ਤੇ ਇਸ ਲਈ ਕੋਈ ਨਗਰ ਕੌਂਸਲ ਤਲਵਾੜਾ ਦੇ ਵਿੱਚ ਕੁਝ ਇੱਦਾਂ ਦਾ ਮਤਾ ਪੰਜਾਬ ਸਰਕਾਰ ਦੀ ਤਰਫ ਤੋਂ ਜਾਂ ਕੁਝ ਪੇਸ਼ ਕੀਤਾ ਗਿਆ?
ਅੱਜ ਬੜੀ ਕੋਇਨਸੀਡੈਂਟ ਵਾਲੀ ਗੱਲ ਹੈ ਕਿ ਅੱਜ ਲਗਭਗ ਕੋਈ ਦੁਪਹਿਰੇ ਅੱਜ ਹੀ ਮੀਟਿੰਗ ਹੋਈ ਹੈ। ਸਾਡੇ ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਵੀ ਖੜੇ, ਐਮਸੀ ਸਾਹਿਬਾਨ ਵੀ ਖੜੇ ਆ।
ਬੀ ਦੀ ਜਿਹੜੀ ਫਾਇਰ ਬ੍ਰਿਗੇਡ ਆ, ਉਹ ਲੇਟ ਪੁੱਜਣ ਦਾ ਕਾਰਨ ਕੀ ਰਿਹਾ ਹੋਵੇਗਾ?
ਉਹੀ ਆ, ਜਿਹੜੇ ਮੇਨ ਕਾਰਨ ਉਹਨਾਂ ਦਾ ਇਹੀ ਆ, ਜਿਹੜਾ ਹਰ ਵਾਰ ਉਹ ਆਪਣੇ ਐਕਸਕਿਊਜ਼ ਇਹੀ ਦਿੰਦੇ ਆ ਕਿ ਸਾਡੇ ਕਾਗਜ਼ ਜਿਹੜੇ ਆ ਓਵਰਡਿਊ ਹੋ ਗਏ ਆ, ਆਰਸੀ ਲਾਇਸੈਂਸ ਵਗੈਰਾ ਨਹੀਂ ਹੈਗਾ ਤੇ ਕਾਗਜ਼ ਜਿਹੜੇ ਆ ਨਹੀਂ ਸਾਡੇ, ਮਤਲਬ ਜਿਹੜੇ ਆ ਵੈਲਿਡਿਟੀ ਉਹਨਾਂ ਦੀ ਖਤਮ ਹੋ ਚੁੱਕੀ ਹੈ। ਤੇ ਇਸ ਕਰਕੇ ਜਿਹੜਾ ਆ ਕਿ ਉਹ ਜਿਹੜਾ ਗੁਰੇਜ਼ ਕਰਦੇ ਇਸ ਚੀਜ਼ ਤੋਂ ਭੇਜਣ ਤੋਂ। ਤੇ ਆਪਾਂ ਫਿਰ ਅੱਜ ਹੀ ਕੋਇਨਸੀਡੈਂਟਲੀ ਗੱਲ ਹੈ ਕਿ ਨਗਰ ਕੌਂਸਲ ਤਲਵਾੜਾ ਨੇ ਅੱਜ ਇੱਕ ਮਤਾ ਪਾਇਆ ਤੇ ਜਿਹਦੇ ਵਿੱਚ ਆਪਾਂ ਫਾਇਰ ਸਟੇਸ਼ਨ ਦਾ ਜਿਹੜਾ ਆ ਅੱਜ ਜਿਹੜਾ ਮਤਾ ਪਾਇਆ ਗਿਆ, ਲਗਭਗ ਕੋਈ 2 ਕਰੋੜ ਰੁਪਏ ਦਾ ਜਿਹੜਾ ਆ ਇਹ ਅੱਜ ਪ੍ਰੋਵੀਜ਼ਨ ਰੱਖਿਆ ਗਿਆ, ਜਿਹਦੇ ਵਿੱਚ fire brigade plus fire station ਦਾ ਜਿਹੜਾ ਆ ਉਹ ਪ੍ਰੋਵੀਜ਼ਨ ਰੱਖਿਆ ਗਿਆ। ਉਹਦੇ ਲਈ ਮੈਂ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਕਰਮਵੀਰ ਐਮਐਲਏ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਵੀ ਕਰਦਾ। ਬਟ ਦੁਖਦਾਇਕ ਗੱਲ ਇਹ ਹੈਗੀ ਹੈ ਕਿ ਜਿਹੜੇ ਸਾਡੇ ਆਪੋਜੀਸ਼ਨ ਦੇ ਐਮਸੀ ਉਹ ਉੱਥੇ ਮੌਕੇ ਤੇ ਨਹੀਂ ਪਹੁੰਚੇ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਤੇ ਐਮਸੀ ਵੀ ਮੌਕੇ ਤੇ ਮੌਜੂਦ ਹੈਗੇ ਆ। ਤੇ ਅੱਜ ਜਿਹੜਾ ਇਨਸੀਡੈਂਟ ਹੋਇਆ ਭਾਜੀ ਨਾਲ, ਬਹੁਤ ਦੁਖਦਾਇਕ ਇਨਸੀਡੈਂਟ ਹੈ। ਪਰ ਇਹ ਹੈਗਾ ਕਿ ਕਾਫੀ ਹੱਦ ਤੱਕ ਆਪਾਂ ਕੰਟਰੋਲ ਵੀ ਕੀਤਾ, ਪਰ ਨੁਕਸਾਨ ਵੀ ਕਾਫੀ ਜ਼ਿਆਦਾ ਹੋ ਗਿਆ। ਪਰ ਇਹ ਹੈਗਾ ਕਿ ਆਪਾਂ ਨੂੰ ਅਗਰ ਜੇ ਕਿਸੇ ਪਬਲਿਕ ਨੇ ਚੁਣਿਆ ਆ ਨਾ, ਤਾਂ ਸਾਨੂੰ ਜ਼ਰੂਰ ਉਹਦਾ ਜਿਹੜਾ ਆ ਇੰਪਲੀਮੈਂਟ ਵਧੀਆ ਕਰਨਾ ਚਾਹੀਦਾ, ਉੱਥੇ ਪਹੁੰਚਣਾ ਚਾਹੀਦਾ ਸੀ। ਇੱਦਾਂ ਦਾ ਮਹੱਤਵਪੂਰਨ ਜਿਹੜੇ ਇਸ਼ੂਆਂ ਤੇ, ਜਿਹੜੇ ਮਹੱਤਵਪੂਰਨ ਮੁੱਦਿਆਂ ਤੇ ਸਾਨੂੰ ਜ਼ਰੂਰ ਪਹੁੰਚਣਾ ਚਾਹੀਦਾ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨੀ ਚਾਹੀਦੀ ਹੈ।
ਹਾਂਜੀ ਹਰਸ਼ ਜੀ, ਤੁਸੀਂ ਵੀ ਅੱਜ ਇੱਥੇ ਪੁੱਜੇ ਹੋ ਤੇ ਕੀ ਹੋਇਆ ਸੀ ਇਨਸੀਡੈਂਟ?
ਅੱਜ ਮੈਨੂੰ ਸ਼ਾਮੀ ਮਨੀਸ਼ ਪੁਰੀ ਜੀ ਦਾ ਫੋਨ ਆਇਆ ਵੀ ਸਾਡੇ ਗੁਆਂਢ 'ਚ ਦੁਰਗਾ ਰੇਡੀਓ ਤੇ ਅੱਗ ਲੱਗ ਗਈ ਹੈ, ਤੁਸੀਂ ਆਓ। ਮੈਂ ਮੌਕੇ ਤੇ ਪਹੁੰਚਿਆ, ਅੱਗ ਕਾਫੀ ਲੱਗੀ ਹੋਈ ਸੀ। ਅਸੀਂ ਪੂਰੀ ਕੋਸ਼ਿਸ਼ ਕੀਤੀ ਬੁਝਾਉਣ ਦੀ, ਪਰ ਅਸੀਂ ਉਸ ਕੋਸ਼ਿਸ਼ 'ਚ ਜ਼ਿਆਦਾ ਕਾਮਯਾਬ ਨਹੀਂ ਹੋ ਸਕੇ ਕਿਉਂਕਿ ਅੱਗ ਜ਼ਿਆਦਾ ਫੈਲ ਚੁੱਕੀ ਸੀ। ਇਹਨਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਗਿਆ। ਪਰ ਮੈਂ ਐਜ਼ ਏ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਵਿਸ਼ਵਾਸ ਦਿੰਦਾ ਕਿ ਜਿੰਨੀ ਵੀ ਮਦਦ ਹੋ ਸਕੀ ਅਸੀਂ ਕਰਾਂਗੇ।
ਧੰਨਵਾਦ। ਕੀ ਨਾਮ ਹੈ ਆਪਣਾ ਜੀ?
ਹਾਂ, ਅਸ਼ਵਨੀ ਕੁਮਾਰ।
ਕੀ ਹੋਇਆ ਸੀ ਅੰਕਲ? ਕਾਹਦੀ ਦੁਕਾਨ ਹੈ ਤੇ ਕੀ ਹੋਇਆ ਸੀਗਾ ਤੁਹਾਡੇ ਨਾਲ?
ਮੇਰੀ ਇਲੈਕਟ੍ਰੋਨਿਕਸ ਦੀ ਦੁਕਾਨ ਹੈ।
ਹਾਂਜੀ।
ਤੇ ਮੈਂ ਕਰੀਬ ਕੋਈ 8 ਵਜੇ ਦੁਕਾਨ ਬੰਦ ਕਰਕੇ ਘਰ ਚਲਾ ਗਿਆ। 9:30 ਵਜੇ, 10 ਵਜੇ ਦੇ ਕਰੀਬ ਮੈਨੂੰ ਫੋਨ ਗਿਆ ਮੇਰੇ ਗੁਆਂਢੀਆਂ ਦਾ ਨਾ, ਇਹ ਢਾਬੇ ਵਾਲਿਆਂ ਦਾ, ਗਣੇਸ਼ ਢਾਬੇ ਵਾਲਿਆਂ ਦਾ ਫੋਨ ਗਿਆ ਕਿ ਵੈਸ਼ਨੋ ਢਾਬੇ ਵਾਲਿਆਂ ਦਾ, ਕਿ ਤੁਹਾਡੀ ਦੁਕਾਨ ਦੇ ਅੰਦਰ ਧੂੰਆਂ ਬਹੁਤ ਨਿਕਲਦਾ ਪਿਆ। ਜਦੋਂ ਮੈਂ ਆ ਕੇ ਦੇਖਿਆ ਤਾਂ ਦੁਕਾਨ ਨੂੰ ਪੂਰੀ ਨੂੰ ਅੱਗ ਲੱਗ ਚੁੱਕੀ ਹੈ।
ਕੀ ਕਾਰਨ ਰਿਹਾ ਹੋਊਗਾ ਅੰਕਲ ਜੀ ਅੱਗ ਦਾ?
ਜਿੱਥੋਂ ਕਿ ਮੇਰਾ ਮਨ ਕਹਿੰਦਾ ਕਿ ਹੋ ਸਕਦਾ ਸ਼ਾਰਟ ਸਰਕਟ ਹੋਇਆ।
ਓਕੇ। ਕਿੰਨਾ ਕੁ ਨੁਕਸਾਨ ਹੈ ਜਿਹੜਾ ਦੁਕਾਨ ਦੇ ਵਿੱਚ?
ਨੁਕਸਾਨ ਤੇ ਮੇਰੇ ਹਿਸਾਬ ਨਾਲ 7-8 ਲੱਖ ਰੁਪਏ ਦਾ ਹੋਣਾ, 10 ਲੱਖ ਦਾ।
ਵੱਧ ਹੀ ਹੋਣਾ ਜੀ।
10 ਦੀ ਵੱਧ ਹੀ ਹੋਣਾ ਅਪਰੋਕਸੀਮੇਟਲੀ।
ਬਹੁਤ ਨੁਕਸਾਨ ਹੋਇਆ।
ਡੈਮੇਜ ਹੋਈ ਦੁਕਾਨ ਪੂਰੀ?
ਬਹੁਤ ਜ਼ਿਆਦਾ।